ਮੇਰੀਆਂ ਗੱਲਾਂ ਚੁੱਭਦੀਆਂ ਨੇ। ਮੈਂ ਤਾਂ ਜਿਹੜੇ ਪਿੰਡ ਵਾਲੇ ਮੈਨੂੰ ਬੁਲਾ ਲੈਂਦੇ ਆ ਨਾ, ਮੈਂ ਤਾਂ ਕਹਿੰਦਾ ਬੜੇ ਬੱਬਰ ਸ਼ੇਰ ਨੇ ਵੀ, ਨਹੀਂ ਤੇ ਛੇਤੀ ਕੀਤਿਆਂ ਤੇ ਕੋਈ ਇਹ ਦਲੇਰੀ ਕਰਦਾ ਨਹੀਂ, ਕਿਉਂਕਿ ਮੇਰੇ ਕੋਲੋਂ ਲਿੰਬੀਆਂ ਪੋਚੀਆਂ ਜਿਹੀਆਂ ਗੱਲਾਂ ਤੇ ਹੁੰਦੀਆਂ ਨਹੀਂ, ਜਿਹੜੀਆਂ ਆਮ ਕਰਕੇ ਅਸੀਂ ਸੁਣਦੇ, ਬੋਲੋ ਪਿਆਰਿਓ, ਆਦੀ ਆਂ। ਤੋ ਜ਼ਿਆਦਾ ਮਿੱਠਾ ਵੀ ਨਹੀਂ ਚੰਗਾ ਹੁੰਦਾ। ਸ਼ੂਗਰ ਦੇ ਮਰੀਜ਼ ਨੂੰ ਪੁੱਛ ਕੇ ਵੇਖੋ, ਜਿਹੜਾ ਜ਼ਿਆਦਾ ਮਿੱਠਾ ਹੁੰਦਾ ਨਾ, ਉਹ ਵੀ ਨੁਕਸਾਨ ਕਰਦਾ ਹੈ। ਕਦੀ ਕਦੀ ਕੌੜੀਆਂ ਚੀਜ਼ਾਂ ਵੀ ਜਿਹੜੀਆਂ ਖਾਣੀਆਂ ਚਾਹੀਦੀਆਂ। ਮਾਵਾਂ ਹੁੰਦੀਆਂ ਸੀ ਨਾ ਸਿਆਲ 'ਚ, ਜਦੋਂ ਫੋੜੇ ਫਿੰਸੀਆਂ ਨਾ ਹੋਣੇ ਹਟਣੇ ਤੇ ਮਾਵਾਂ ਨੇ ਚਾਸਕੂ ਹੁੰਦਾ ਸੀ ਮੇਰੇ ਖਿਆਲ 'ਚ, ਬਜ਼ੁਰਗਾਂ ਨੂੰ ਪਤਾ ਹੋਣਾ, ਅਗਲਿਆਂ ਜਵਾਕਾਂ ਨੂੰ ਚਾਸਕੂ ਦਾ ਵੀ ਨਹੀਂ ਪਤਾ, ਉਹਨਾਂ ਨੂੰ ਤੇ ਬਰਗਰ ਦਾ ਪਤਾ, ਨਿਊਡਲ ਦਾ ਪਤਾ, ਸੱਪ ਜੇ ਖਾਈ ਜਾਂਦੇ ਆ। ਫਿੰਸੀਆਂ ਫੋੜੇ ਨਿਕਲਣੇ ਤੇ ਮਾਵਾਂ ਨੇ ਚਾਸਕੂ ਤੇ ਅਲਸੀ ਤੇ ਮੇਥੀਆਂ ਕੁੱਟ ਕੇ ਪਾ ਦੇਣੀਆਂ, ਕੌੜੇ ਹੋਣੇ, ਉਹਨਾਂ ਕਹਿਣਾ ਆ ਪਿੰਨੀ ਖਾ, ਲੱਭਣਾ ਨਹੀਂ ਤੇਰਾ ਕੋਈ ਫਿੰਸੀ ਫੋੜਾ ਤੇਰੇ ਜਿਸਮ ਦੇ ਵਿੱਚੋਂ, ਸਭ ਠੀਕ ਹੋ ਜਾਣਾ ਤੂੰ। ਨਿੰਮ ਘੋਟ ਕੇ ਵੀ, ਨਿੰਮ ਦੇ ਪੱਤੇ ਕਾੜ੍ਹ ਕੇ ਵੀ ਕਈ ਮਾਵਾਂ ਪਿਆਉਂਦੀਆਂ ਵੀ ਜਿੰਨੀ ਕੌੜੀ ਚੀਜ਼ ਹੋਊਗੀ ਨਾ, ਇੱਕ ਚੀਜ਼ ਦਾ ਹੋਰ ਧਿਆਨ ਨਾਲ ਸੁਣ, ਜਿੰਨਾ ਵੀ ਭੋਜਨ ਤੁਹਾਡੀ ਜ਼ਬਾਨ ਨੂੰ ਸਵਾਦ ਲੱਗਦਾ ਨਾ, ਇਹ ਸੰਕੇਤ ਆ ਬ੍ਰੇਨ ਲਈ, ਓਨਾ ਤੁਹਾਡੀ ਸਿਹਤ ਲਈ ਨੁਕਸਾਨਦਾਇਕ ਆ। ਜਿੰਨਾ ਭੋਜਨ ਤੁਹਾਡੀ ਜ਼ਬਾਨ ਨੂੰ ਵਧੀਆ ਲੱਗਦਾ, ਤੁਸੀਂ ਵਿਆਹਾਂ ਸ਼ਾਦੀਆਂ ਜਾਂਦੇ ਹੋ ਨਾ, ਜ਼ਬਾਨ ਨੂੰ ਸਵਾਦ ਕੀ ਲੱਗਦਾ ਭਲਾ? ਟਿੱਕੀਆਂ, ਬਰਗਰ। ਤੇ ਜਦੋਂ ਵਿਆਹਾਂ ਤੇ ਬੰਦਾ ਪੰਜ ਕੁ ਸੱਤ ਵਿਆਹ ਵੇਖ ਆਉਂਦਾ ਨਾ, ਫਿਰ ਡਾਕਟਰਾਂ ਦੀ ਚਾਂਦੀ ਹੁੰਦੀ, ਫਿਰ ਕਹਿੰਦਾ ਲੈ ਇੱਥੇ ਢਿੱਡ 'ਚ ਮਰੋੜੇ ਜਿਹੇ ਪਈ ਜਾਂਦੇ ਆ, ਢਿੱਡ ਪਤਾ ਨਹੀਂ ਕਿਉਂ ਵਧੀ ਜਾਂਦਾ, ਢਿੱਡ ਆਪੇ ਵਧੀ ਜਾਂਦਾ ਹੈ। ਇਹ ਕਰਜ਼ਾ ਤੇ ਢਿੱਡ ਆਪੇ ਨਹੀਂ ਵਧਦਾ, ਇਹ ਵਧਾਇਆ ਜਾਂਦਾ ਜੀ। ਕਿਉਂ ਸਾਧ ਸੰਗਤ ਜੀ, ਕਰਜ਼ਾ ਆਪੇ ਵਧ ਜਾਂਦਾ ਹੈ? ਕਰਜ਼ਾ ਲਿਆ ਗਾਵਾਂ ਲਈ, ਪਾ ਲਈ ਕੋਠੀ ਦੋ ਮੰਜ਼ਲੀ। ਅਗਲੇ ਕਹਿੰਦੇ ਗਾਵਾਂ ਕਿੱਥੇ, ਗਾਵਾਂ ਗਵਾਂਢੀਆਂ ਦੀਆਂ ਵਿਖਾਤੀਆਂ, ਮੁੜ ਕੇ ਅਗਲਿਆਂ ਦੀ ਵਿਗੜ ਗਈ, ਉਹਨਾਂ ਬੈਂਕ ਵਾਲਿਆਂ ਨੂੰ ਦੱਸਤਾ, ਮੁੜ ਕੇ ਛਾਪੇ ਮਾਰਦੇ ਆ। ਸੇਮ ਇਦਾਂ ਹੀ ਆ, ਮਾਵਾਂ ਨੇ ਕੌੜੀਆਂ ਚੀਜ਼ਾਂ ਖਵਾਉਣੀਆਂ ਤੇ ਬੱਚੇ ਤੰਦਰੁਸਤ ਰਹਿੰਦੇ ਸੀ। ਅੱਜ ਅਸੀਂ ਮਿੱਠੇ ਨੂੰ ਭੱਜਦੇ ਆ। ਧਰਮ ਦੀ ਦੁਨੀਆ 'ਚ ਵੀ ਇਦਾਂ ਹੀ ਆ, ਮਿੱਠੀਆਂ ਮਿੱਠੀਆਂ ਗੱਲਾਂ ਸੁਣਾਓ, ਮਿੱਠੀਆਂ ਮਿੱਠੀਆਂ ਗੋਲੀਆਂ ਦਿਓ, ਅਸੀਂ ਖੁਸ਼ ਹੋ ਜਾਂਦੇ ਆ। ਜੇ ਸਾਡੀ ਕੌਮ ਦੇ ਰਾਗੀ, ਢਾਡੀ, ਪ੍ਰਚਾਰਕ ਸਾਰੇ ਹੀ ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਸੱਚ ਹੈ, ਉਦਾਂ ਹੀ ਸੁਣਾ ਦੇਣ ਨਾ, ਵੇਖਿਓ, ਹਿਰਦੇ ਆਪਾਂ ਨੂੰ ਵੀ ਤਗੜੇ ਕਰਨੇ ਪੈਣੇ ਆ ਵੀ ਯਾਰ ਸੁਣਾਓ ਸਾਨੂੰ ਸੱਚ, ਅਸੀਂ ਸੁਣਨ ਨੂੰ ਤਿਆਰ ਹਾਂ, ਅਸੀਂ ਆਪਣੇ ਆਪ ਨੂੰ ਠੀਕ ਕਰਨਾ ਚਾਹੁੰਦੇ ਹਾਂ। ਤੇ ਕੌੜੀ ਚੀਜ਼ ਇੱਕ ਵਾਰੀ ਸਾਡੇ ਗਲੇ ਤੋਂ ਥੱਲੇ ਚਲੀ ਗਈ ਨਾ, ਉਹਨੇ ਅੰਦਰ ਜਾ ਕੇ ਫਾਇਦਾ ਹੀ ਕਰਨਾ, ਉਹਨੇ ਨੁਕਸਾਨ ਨਹੀਂ ਕਰਨਾ ਸਾਡਾ, ਨੁਕਸਾਨ ਨਹੀਂ ਕਰੇਗੀ। ਹੁਣ ਮੈਂ ਗੱਲ ਕਰ ਰਿਹਾ ਸੀ ਜਦੋਂ ਆਇਆ ਅਗਲਾ ਲੁੱਟਣ ਵਾਸਤੇ ਘਰ ਨੂੰ, ਉਹਨੇ ਕੁੱਤੇ ਅੱਗੇ ਬੋਟੀ ਵੱਡੀ ਸੁੱਟੀ। ਕੁੱਤਾ ਪਹਿਲਾਂ ਭੌਂਕ ਰਿਹਾ ਸੀ, ਫਿਰ ਜਦੋਂ ਬੋਟੀ ਸੁੱਟੀ ਭੌਂਕਣੋਂ ਹਟ ਗਿਆ। ਮਾਲਕ ਨੇ ਵੀ ਮਨ 'ਚ ਸੋਚਿਆ ਉਦਾਂ ਹੀ ਕਿਸੇ ਪੰਛੀ ਪੁੰਛੀ ਵੱਲ ਵੇਖ ਕੇ ਭੌਂਕਿਆ ਹੋਣਾ। ਉਹਨੇ ਹੋਰ ਰਜਾਈ ਕੱਸ ਲਈ, ਸਿਆਲ ਦੇ ਦਿਨ ਸੀ। ਉਹ ਬੋਟੀ ਐਡੀ ਵੱਡੀ ਸੁੱਟੀ ਕਿ 2-3 ਘੰਟੇ ਉਹਦੇ ਕੋਲ ਬੋਟੀ ਨਹੀਂ ਮੁੱਕੀ। ਉਦੋਂ ਤੱਕ ਅਗਲੇ ਘਰ ਦਾ ਸਫਾਇਆ ਕਰ ਗਏ। ਸਵੇਰੇ ਉੱਠ ਕੇ ਅਗਲਾ ਗਾਲਾਂ ਵੀ ਕੱਢੀ ਜਾਊ ਤੇ ਕੀ ਫਰਕ ਪੈਣਾ। ਸੇਮ ਇਦਾਂ ਹੀ ਆ ਧਰਮ ਦੀ ਦੁਨੀਆ 'ਚ ਹੋ ਰਿਹਾ ਪਿਆਰਿਓ। ਵਫਾਦਾਰ ਬਣੀਏ। ਕੂਕਰ ਸ਼ਬਦ ਬਾਣੀ 'ਚ ਦੋ ਅਰਥਾਂ 'ਚ ਆਇਆ ਪਿਆਰਿਓ। ਤੁਹਾਡੇ 'ਚ ਕਈ ਗ੍ਰੰਥੀ ਸਿੰਘ, ਪਾਠੀ ਸਿੰਘ ਬੈਠੇ ਆ। ਗੁਰਬਾਣੀ ਵਿੱਚ ਕੁੱਤੇ ਦਾ ਨੈਗੇਟਿਵ ਪੱਖ ਵੀ ਪੇਸ਼ ਕੀਤਾ ਤੇ ਪੋਜ਼ਿਟਿਵ ਪੱਖ ਵੀ ਪੇਸ਼ ਕੀਤਾ। ਦੋਵੇਂ ਪੱਖ ਗੁਰੂ ਤੇਗ ਬਹਾਦਰ ਸਾਹਿਬ ਨੇ ਪੇਸ਼ ਕੀਤੇ ਆ, ਦੋਵੇਂ ਪੱਖ ਹੀ। ਲਓ ਦੋਵੇਂ ਸੁਣ ਲਓ। ਬਿਰਥਾ ਕਹੋ ਕੌਣ ਸਿਉ ਮਨ ਕੀ, ਮੈਂ ਆਪਣੇ ਮਨ ਦੀ ਬਿਰਥਾ ਪੀੜਾ ਕਿਹਨੂੰ ਦੱਸਾਂ। ਲੋਭ ਗਰਸਿਓ ਦਸਹੂੰ ਦਿਸ ਧਾਵਤ, ਲੋਭ ਨੇ ਮੈਨੂੰ ਇਦਾਂ ਦਾ ਗਰਸ ਲਿਆ, ਮੈਂ ਤੇ ਸਾਰੇ ਬੰਨੇ ਤੁਰਿਆ ਫਿਰਦਾ। ਲੋਭੀ ਬੰਦਾ ਨਾ ਤੁਸੀਂ ਵੇਖਿਓ ਕਈ ਕਈ ਰਿਸ਼ਤੇ ਲੱਭਦਾ ਫਿਰਦਾ। ਇੱਕ ਜਗ੍ਹਾ ਕਿਤੇ ਮੁੰਡਾ ਮੰਗ ਪੈਂਦਾ, ਪਤਾ ਲੱਗ ਜਾਂਦਾ ਵੀ ਇਹ ਤੇ ਕਾਰ ਛੋਟੀ ਦੇਣ ਨੂੰ ਫਿਰਦੇ ਆ। ਪੈਲਸ ਵੀ ਬੁੱਕ ਹੋਏ ਹੁੰਦੇ ਆ ਅਗਲਿਆਂ ਦੇ, ਕੈਮਰੇ ਫੋਟੋਆਂ ਲੱਥੀਆਂ ਹੁੰਦੀਆਂ, ਪਤਾ ਲੱਗ ਜੇ ਵੀ ਇਹਨਾਂ 6 ਲੱਖ ਦੀ ਗੱਡੀ ਦੇਣੀ, ਉਹ 10 ਲੱਖ ਦੀ ਦੇਣ ਨੂੰ ਫਿਰਦੇ ਆ। 10 ਲੱਖ ਤੇ ਹਾਂ ਕਰ ਆਉਂਦਾ। ਮੁੜ ਕੇ ਕੋਈ ਹੋਰ ਰਿਸ਼ਤਾ ਆ ਜਾਂਦਾ, ਉਹ ਕਹਿੰਦੇ 15 ਲੱਖ ਵਾਲੀ ਦੇਵਾਂਗੇ, ਮੁੜ ਕੇ 10 ਲੱਖ ਵਾਲੇ ਨੂੰ ਜਵਾਬ। ਕਈ ਬੰਦਿਆਂ ਨੇ ਚਾਰ ਚਾਰ ਥਾਵਾਂ ਤੇ, ਤੇ ਜਿੱਥੇ ਆਣ ਕੇ ਮੁੜ ਕੇ ਡਿੱਗੇ ਨਾ, ਉਹਨਾਂ ਮੁੜ ਕੇ ਉਹ ਪਾਠ ਪੜ੍ਹਾਇਆ ਨਾ ਸਾਰੇ ਟੱਬਰ ਨੂੰ, ਕਿਉਂਕਿ ਲਾਲਚੀ ਨਾਲ ਤੇ ਫਿਰ ਇਹੋ ਕੁਝ ਹੋਣਾ ਪਿਆਰਿਓ। ਬਿਰਥਾ ਕਹੋ ਕੌਣ ਸਿਓ ਮਨ ਕੀ, ਮਨ ਦੀ ਬਿਰਥਾ ਕਿਹਨੂੰ ਦਸੀਏ। ਲੋਭ ਗਰਸਿਓ, ਲਾਲਚ ਨੇ ਇਨਸਾਨ ਨੂੰ ਗਰਸ ਲਿਆ, ਘੁੱਟ ਕੇ ਫੜ ਲਿਆ। ਦਸਹੂੰ ਦਿਸ ਧਾਵਤ, ਦਸਾਂ ਦਿਸ਼ਾਵਾਂ ਵਾਲੇ ਬੰਨੇ ਤੁਰਿਆ ਫਿਰਦਾ। ਆਸਾ ਲਾਗਿਓ, ਪੜੋ ਜੀ ਪਿਆਰਿਓ, ਬਾਣੀ ਆਉਂਦੀ ਆ ਤੁਹਾਨੂੰ ਸਾਰਿਆਂ ਨੂੰ, ਪੜੋ ਭਲਾ। ਆਸਾ ਲਾਗਿਓ ਧਨ ਕੀ, ਆਸਾ ਲਾ ਲਈ, ਸੁਖ ਕੈ ਹੇਤ ਬਹੁਤ ਦੁੱਖ ਪਾਵਤ। ਲਾਲਚ ਕੀਤਾ ਕਾਹਦੇ ਲਈ ਸੀ ਭਲਾ ਜੀ? ਸੁੱਖ ਲਈ, ਵੀ ਵੱਡੇ ਘਰ ਮੁੰਡਾ ਵਿਆਹਾਂਗੇ, ਦਾਜ ਵਿੱਚ ਕਾਰ ਆਊਗੀ, 2 ਏਸੀ ਦੇਣਗੇ, ਇੱਕ ਵੱਡੀ ਸਾਰੀ ਫਰਿੱਜ ਆਊਗੀ, ਵੱਡਾ ਸਾਰਾ ਬੈੱਡ ਆਊਗਾ, ਵੱਡਾ ਸਾਰਾ ਸੀਸਾ ਆਊਗਾ, ਉਹਦੇ ਵਿੱਚ ਵੇਖ ਕੇ ਪਰਨਾ ਤੇ ਪੱਗ ਬੰਨਿਆ ਕਰਾਂਗੇ, ਤਿਆਰ ਹੋਇਆ ਕਰਾਂਗੇ। ਆਹ ਥੋੜ੍ਹਾ ਜਿਹਾ ਦਾਜ ਦਾ ਹੁਣ ਰੂਪ ਅੱਗੇ ਬਦਲ ਗਿਆ। ਹੁਣ ਧੀਆਂ ਪੜ੍ਹੀਆਂ ਲਿਖੀਆਂ ਹੋਣ ਤਾਂ ਪੈਸੇ ਚੱਕੀ ਫਿਰਦੇ ਕਈ ਲੜਕੇ ਵਾਲੇ ਲੜਕੀ ਵਾਲਿਆਂ ਦੇ ਮਗਰ ਵੀ ਕਿੰਨੇ ਬੈਂਡ ਆਏ ਆ।
ਅਸੀਂ ਖਰਚਾ ਕਰ ਦਿੰਦੇ ਹਾਂ। ਜੇ ਤੇ ਭਲੇ ਪਰਿਵਾਰ ਦੀ ਧੀ ਹੁੰਦੀ, ਉਹ ਤੇ ਬੁਲਾ ਲੈਂਦੀ ਬਾਅਦ 'ਚ। ਤੇ ਜੇ ਉਹਨੂੰ ਪਹਿਲਾਂ ਹੀ ਸਿਖਾਇਆ ਹੁੰਦਾ, ਉਹਨੂੰ ਪਤਾ ਹੁੰਦਾ ਲਾਲਚੀ ਟੱਬਰ ਆਏ ਤੇ ਸਿਰਫ ਬਾਹਰ ਜਾਣ ਵਾਸਤੇ ਮੇਰੀ ਵਰਤੋਂ ਕਰ ਰਿਹਾ। ਹੋਇਆ ਕਿੰਨਿਆਂ ਨਾਲ ਧੋਖੇ ਹੋਏ ਜੀ, ਕਿੰਨਿਆਂ ਨਾਲ ਧੋਖੇ ਹੋਏ, ਕਿੰਨੇ ਰੋ ਰਹੇ ਨੇ, ਕਿੰਨੀਆਂ ਲੜਕੀਆਂ ਨਾਲ ਧੋਖੇ ਹੋਏ, ਕਿੰਨਿਆਂ ਲੜਕਿਆਂ ਨਾਲ ਧੋਖੇ ਹੋਏ। ਅੱਛਾ, ਫੇਰ ਪਤਾ ਕਹਿਣਗੇ ਇਹ ਸੰਜੋਗ ਰੱਬ ਧੁਰ ਤੋਂ ਹੀ ਬਣਾਉਂਦਾ। ਅੱਛਾ, ਰੱਬ ਸੰਜੋਗ ਇਦਾਂ ਦੇ ਬਣਾਉਂਦਾ? ਚਾਰ ਥਾਵਾਂ ਤੇ ਤੁਸੀਂ ਨਾ ਕੀਤੀ, ਪੰਜਵੇਂ ਥਾਂ ਤੇ ਤੁਸੀਂ ਲਾਲਚ ਕਰਕੇ ਡਿੱਗੇ ਜੇ। ਰੱਬ ਇਦਾਂ ਦੇ ਸੰਜੋਗ ਬਣਾਉਂਦਾ? ਰੱਬ ਬੀਬੀ ਭਾਨੀ ਤੇ ਗੁਰੂ ਰਾਮਦਾਸ ਮਹਾਰਾਜ ਵਰਗੇ ਸੰਜੋਗ ਬਣਾਉਂਦਾ। ਜਿਹੜੇ ਰੱਬ ਵੱਲੋਂ ਸੰਜੋਗ ਬਣਦੇ ਆ ਨਾ, ਉਹ ਭਾਈ ਜੇਠਾ ਤੇ ਬੀਬੀ ਭਾਨੀ ਵਰਗੇ ਬਣਦੇ ਆ। ਗੁਰੂ ਨਹੀਂ ਸੀ ਬਣੇ ਜਦੋਂ ਵਿਆਹ ਹੋਇਆ ਸੀ ਉਹਨਾਂ ਦਾ। ਜਿੱਦਣ ਬੀਬੀ ਭਾਨੀ ਦਾ ਗੁਰੂ ਰਾਮਦਾਸ ਮਹਾਰਾਜ ਨਾਲ ਵਿਆਹ ਕੀਤਾ ਜਾਂਦਾ, 19 ਸਾਲ ਦੀ ਉਮਰ ਸੀ। 34 ਚ ਉਹਨਾਂ ਦਾ ਪ੍ਰਕਾਸ਼ ਹੁੰਦਾ ਤੇ 19 ਸਾਲ ਦੀ ਉਮਰ ਸੀ। ਗੁਰੂ ਤੇ ਬਣਦੇ ਉਹ 40 ਸਾਲ ਦੀ ਉਮਰ ਜਾ ਕੇ। ਜਦੋਂ ਉਹ ਗੁਰਤਾ ਗੱਦੀ ਤੇ ਗੁਰੂ ਰਾਮਦਾਸ ਜੀ ਬਹਿੰਦੇ, ਉਦੋਂ ਤੱਕ ਤੇ ਤਿੰਨ ਬੇਟੇ ਉਹਨਾਂ ਦੇ ਘਰ ਜਨਮ ਲੈ ਚੁੱਕੇ ਹੁੰਦੇ ਆ। ਪ੍ਰਿਥੀ ਚੰਦ ਦਾ ਜਨਮ 1557 ਦਾ ਹੈ, ਮਹਾਦੇਵ ਦਾ 1560 ਦਾ ਹੈ, ਗੁਰੂ ਅਰਜਨ ਸਾਹਿਬ ਦਾ 1563 ਦਾ ਹੈ ਤੇ ਗੁਰਤਾ ਗੱਦੀ ਤੇ ਬਹਿੰਦੇ ਨੇ 1574 ਦੇ ਵਿੱਚ। 1574 ਈਸਵੀ ਦੇ ਵਿੱਚ 11 ਸਾਲ ਬਾਅਦ। ਹੁਣ ਅੰਦਾਜ਼ਾ ਲਾਓ ਤੁਸੀਂ, ਗੁਰੂ ਅਰਜਨ ਸਾਹਿਬ 11 ਸਾਲ ਦੇ ਹੋ ਜਾਂਦੇ ਜਿੱਦਣ ਗੁਰੂ ਰਾਮਦਾਸ ਜੀ ਗੁਰਤਾ ਗੱਦੀ ਤੇ ਬਹਿੰਦੇ ਆ। 11 ਸਾਲ ਦੇ ਸੀ ਉਦਣ ਗੁਰੂ ਅਰਜਨ ਸਾਹਿਬ। ਤਾਂ ਹੀ ਤੇ ਭੱਟਾਂ ਨੇ ਸਵਈਆ ਉਚਾਰਨ ਕੀਤਾ ਸੀ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। 11 ਸਾਲ ਗੁਰੂ ਅਰਜਨ ਸਾਹਿਬ ਨੂੰ ਆਪਣੇ ਨਾਨਾ ਗੁਰੂ ਅਮਰਦਾਸ ਜੀ ਦੀ ਗੋਦ ਦਾ ਆਨੰਦ ਮਾਣਨ ਦਾ ਮੌਕਾ ਮਿਲਿਆ ਸੀ। ਜਿਹੜੇ ਰਿਸ਼ਤੇ ਰੱਬ ਬਣਾਉਂਦਾ ਨਾ, ਉਹ ਬੀਬੀ ਭਾਨੀ ਤੇ ਭਾਈ ਜੇਠੇ ਜੀ ਵਰਗੇ ਹੁੰਦੇ ਨੇ। ਆ ਜਿਹੜੇ ਚਾਰ ਚਾਰ ਥਾਵਾਂ ਤੇ ਅਸੀਂ ਹਾਂ ਕਰਕੇ ਪੰਜਵੇਂ ਥਾਂ ਤੇ ਲਾਲਚ ਕਰਕੇ ਡਿੱਗਦੇ ਆ, ਰਿਸ਼ਤੇ ਸਾਡਾ ਲਾਲਚ ਬਣਾਉਂਦਾ ਹੈ। ਕੌਣ ਬਣਾਉਂਦਾ ਜੀ? ਬੋਲੋ ਪਿਆਰਿਓ। ਲਾਲਚ। ਤੇ ਫਿਰ ਐਦਾਂ ਕਹੀ ਜਾਣਗੇ, ਰੱਬ ਨੇ ਲਿਖਿਆ ਹੋਣਾ ਧੁਰ ਤੋਂ। ਆ ਜਿਹੜੇ ਨਸ਼ਾ ਪੀਂਦੇ, ਉਹ ਵੀ ਐਦਾਂ ਕਹਿੰਦੇ ਆ। ਕਈ ਬੀਬੀਆਂ ਵਿਚਾਰੀਆਂ ਭੋਲੀਆਂ ਕਹਿਣਗੀਆਂ, ਪਤਾ ਨਹੀਂ ਰੱਬ ਨੇ ਕਿਸਮਤ 'ਚ ਇਹਦੇ ਕਿੰਨਾ ਕੁ ਲਿਖ ਦਿੱਤਾ। ਕਿੰਨੀਆਂ ਭੋਲੀਆਂ ਨੇ ਸਾਡੀਆਂ ਭੈਣਾਂ। ਐਦਾਂ ਸੋਚਦੀਆਂ ਵੀ ਰੱਬ ਐਦਾਂ ਕਲਮ ਫੜ ਕੇ ਨਾ ਉਹ ਲਿਖਣ ਲੱਗਾ ਸੀ ਵੀ ਸਰਦਾਰ ਸੁਲੱਖਣ ਸਿੰਘ ਨੇ, ਹੁਣ ਗੁੱਸਾ ਨਾ ਕਰ ਲਿਓ ਕਿਸੇ ਦਾ ਨਾਂ ਸੁਲੱਖਣ ਸਿੰਘ ਹੋਵੇ, ਮੈਂ ਆਪਣਾ ਨਾਂ ਲੈ ਦੇਣਾ, ਵੀ ਸਰਦਾਰ ਸਰਬਜੀਤ ਸਿੰਘ ਨੇ ਇੰਨੀ ਭੁੱਕੀ, ਇੰਨੇ ਡੋਡੇ ਤੇ ਇੰਨੀਆਂ ਬੋਤਲਾਂ ਪੀ ਕੇ ਫੁੜਕਣਾ। ਗੁੱਸਾ ਨਾ ਮਨਾਇਓ ਹੁਣ। ਮਤਲਬ ਰੱਬ ਇਦਾਂ ਕਲਮ ਫੜ ਕੇ ਲਿਖਦਾ ਹੈ? ਗੁਰਦੁਆਰਾ ਪਿੰਡ ਦੇ ਵਿੱਚ ਹੁੰਦਾ ਹੈ, ਠੇਕਾ ਪਿੰਡ ਤੋਂ ਬਾਹਰ-ਬਾਹਰ ਹੁੰਦਾ ਹੈ। ਗੁਰਦੁਆਰਿਓਂ ਉੱਠ ਕੇ ਕੰਧ ਗੁਰਦੁਆਰੇ ਨਾਲ ਸਾਂਝੀ ਹੁੰਦੀ ਹੈ, ਲੱਤਾਂ ਧੂ ਧੂ ਕੇ ਅਸੀਂ ਠੇਕੇ ਤੇ ਪਹੁੰਚ ਜਾਂਦੇ ਹਾਂ। ਤੇ ਫੇਰ ਕੀ ਪਤਾ ਕਹਿਣਗੇ, ਰੱਬ ਨੇ ਕਿਸਮਤ 'ਚ ਲਿਖਿਆ, ਪਤਾ ਨਹੀਂ ਕਦੋਂ ਛੱਡੂ ਇਹ।
ਇਹ ਕਿਸਮਤ ਅਸੀਂ ਖੁਦ ਆਪਣੀ ਆਪ ਲਿਖਦੇ ਹਾਂ। ਆਹ ਹੱਥ ਵਿਖਾਉਂਦੇ ਫਿਰਦੇ ਕਈ ਵਿਚਾਰੇ, ਐਦਾਂ ਜਾ ਕੇ ਐਦਾਂ ਹੱਥ ਵਿਖਾਉਂਦੇ ਆ, ਹੱਥ ਵੇਖੋ ਜੀ ਸਾਡੇ। ਹੁਣ ਕਈਆਂ ਦੇ ਹੱਥ ਹੀ ਨਹੀਂ ਹੁੰਦੇ। J&K ਤੋਂ ਨਾ, ਜੰਮੂ ਤੋਂ ਇੱਕ ਬੱਚਾ ਆਇਆ ਪਿੱਛੇ ਜੇ, ਐਸੇ ਸਾਲ ਦੀ ਗੱਲ ਹੈ, ਐਸੇ ਸਾਲ ਦੀ ਜਨਵਰੀ ਫਰਵਰੀ, ਡੇਟ ਕਿਹੜੀ ਸੀ? 20 ਫਰਵਰੀ। ਆਹ ਡੇਟ ਨੋਟ ਕਰਿਓ ਤੇ YouTube ਦੇ ਉੱਤੇ ਉਹਦੀ ਵੀਡੀਓ ਪਈ ਹੋਈ ਹੈ। 20 ਫਰਵਰੀ 2024, ਇਸੇ ਸਾਲ ਇੱਕ ਪੰਥਕ ਅਸੈਂਬਲੀ ਰੱਖੀ ਗਈ ਲੁਧਿਆਣੇ ਵਿੱਚ। ਵੱਖ-ਵੱਖ ਸਟੇਟਾਂ ਚੋਂ ਨੌਜਵਾਨ ਆਏ ਉੱਥੇ। ਉੱਥੇ ਇੱਕ ਨੌਜਵਾਨ ਆਇਆ ਜੰਮੂ ਤੋਂ, ਉਹਦੀਆਂ ਦੋਵੇਂ ਬਾਹਾਂ ਹੈ ਨਹੀਂ ਜੀ, ਕਾਰ ਵੀ ਚਲਾਉਂਦਾ ਆਪਣੀ, ਦੋਵੇਂ ਬਾਹਾਂ ਹੈ ਨਹੀਂ। ਹੁਣ ਤੁਸੀਂ ਆਪੇ ਨੈਟ ਤੇ ਭਰ ਕੇ ਵੇਖ ਲਿਓ ਕਿੱਦਾਂ ਚਲਾਉਂਦਾ। ਦੋਵੇਂ ਬਾਹਾਂ ਹੈ ਨਹੀਂ, ਕਾਰ ਚਲਾਉਂਦਾ ਤੇ ਬਾਹਾਂ ਵਾਲਿਆਂ ਦੇ ਕੋਲ ਸ਼ਾਇਦ ਓਨੇ ਮੈਡਲ ਨਾ ਹੋਣ ਜਿੰਨੇ ਉਹਦੇ ਗਲ 'ਚ ਮੈਡਲ ਨੇ ਪੜ੍ਹਾਈ ਦੇ ਬੇਸ ਤੇ। ਅੱਛਾ, ਪੱਗ ਵੀ ਬੜੀ ਕਮਾਲ ਦੀ ਠੋਕ ਕੇ ਬੰਨ੍ਹਦਾ। ਨਿੱਕਾ ਹੁੰਦਾ ਸੀ, ਕਿਤੇ ਘਟਨਾ ਵਾਪਰ ਗਈ, ਕੋਈ ਬਿਜਲੀ ਦੀਆਂ ਤਾਰਾਂ ਸਪਾਰਕ ਜੋ ਵੀ ਹੋਇਆ, ਕਿਤੇ ਖੇਡਦਾ ਸੀ, ਉਹ ਦੋਵੇਂ ਬਾਹਾਂ ਕੱਟੀਆਂ ਗਈਆਂ। ਹੱਥ ਹੈਗੇ ਉਹਦੇ, ਬਾਹਾਂ ਨਹੀਂ ਹੈਗੀਆਂ ਤੇ ਲਕੀਰਾਂ ਕਿੱਥੋਂ ਹੋਣੀਆਂ? ਲਕੀਰਾਂ ਇੱਥੇ ਨਹੀਂ ਹੁੰਦੀਆਂ, ਲਕੀਰਾਂ ਇੱਥੇ ਹੁੰਦੀਆਂ ਦਿਮਾਗ 'ਚ। ਦਿਮਾਗ ਉੱਚਾ ਚੁੱਕੋ, ਜ਼ਿੰਦਗੀ ਖੂਬਸੂਰਤ ਬਣ ਜਾਏਗੀ। ਜਦੋਂ ਅਸੀਂ ਆਪਣਾ ਦਿਮਾਗ ਹੀ ਨਹੀਂ ਵਰਤਣਾ, ਜਦੋਂ ਅਸੀਂ ਭਗਤ ਕਬੀਰ ਦੇ ਬਚਨ ਪੜ੍ਹਦੇ ਹਾਂ, ਗਗਨ ਦਮਾਮਾ ਬਾਜਿਓ, ਉਹ ਗਗਨ ਕੀ ਹੈ ਭਲਾ? ਸਭ ਤੋਂ ਉੱਚਾ ਗਗਨ ਆਕਾਸ਼ ਹੈ। ਆਹ ਆਕਾਸ਼ ਹੈ, ਇਹਨੂੰ ਗਗਨ ਕਹਿੰਦੇ ਆਪਾਂ। ਬਾਣੀ 'ਚ ਪੜ੍ਹਦੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ। ਜਿਵੇਂ ਸਭ ਤੋਂ ਉੱਚਾ ਗਗਨ ਹੈ, ਸਾਡੇ ਸਰੀਰ 'ਚ ਸਭ ਤੋਂ ਉੱਚਾ ਕੀ ਹੈ? ਗਗਨ। ਗਗਨ ਕੀ ਹੈ? ਦਿਮਾਗ। ਜਿਹਦਾ ਦਿਮਾਗ ਕੰਮ ਕਰਦਾ, ਉਹਦੀ ਜੇ ਹੱਥ ਬਾਂਹ ਨਾ ਵੀ ਕੰਮ ਕਰਦੀ ਹੋਵੇ, ਚੰਗਾ ਭਲਾ ਹੁੰਦਾ। ਤੇ ਜਿਹਦਾ ਆਹ ਨਾ ਕੰਮ ਕਰਦਾ ਹੋਵੇ, ਜਿਹੜੇ ਵਿਚਾਰੇ ਮੰਦਬੁੱਧੀ ਹੁੰਦੇ ਆ, ਹੱਥ ਪੈਰ ਤੇ ਉਹਨਾਂ ਦੇ ਸਾਡੇ ਨਾਲੋਂ ਵੀ ਵਧੀਆ ਹੁੰਦੇ ਆ, ਪਰ ਆਹ ਕੰਮ ਨਹੀਂ ਕਰਦਾ। ਸਤਿਗੁਰ ਨੇ ਸਭ ਤੋਂ ਵੱਧ ਜ਼ੋਰ ਤਾਂ, ਮੇਰੀਓ ਭੈਣੋ, ਮੇਰੇ ਵੀਰੋ, ਗੁਰਸਿੱਖ ਪਿਆਰਿਓ, ਇਹਦੀ ਵਰਤੋਂ ਕਰੋ। ਗੁਰੂ ਨੇ ਆਖਿਆ, ਇਸ ਦਿਮਾਗ ਦੇ ਵਿੱਚ ਚੰਗੀਆਂ ਵਿਚਾਰਾਂ ਪਾਓ, ਗੁਰੂ ਦਾ ਉਪਦੇਸ਼ ਪਾਓ, ਬਾਣੀ ਕੰਨਾਂ ਨਾਲ ਧਿਆਨ ਨਾਲ ਸੁਣੋ। ਗਗਨ ਦਮਾਮਾ ਬਾਜਿਓ। ਜਦੋਂ ਐਸ ਗਗਨ ਵਿੱਚ ਦਮਾਮਾ ਵੱਜਦਾ ਨਾ, ਐਦਾਂ ਪੀ ਰਿਹਾ ਹੁੰਦਾ ਬੰਦਾ ਨਸ਼ਾ, ਦੂਜਾ ਉਹਨੂੰ ਸਿਰਫ ਟਾਂਚ ਹੀ ਮਾਰਦਾ, ਕਹਿੰਦਾ ਗੱਲਾਂ ਤੇ ਬੜੀਆਂ ਬੜੀਆਂ ਗਿਆਨ ਦੀਆਂ ਕਰਦਾ, ਨਸ਼ਾ ਤੇ ਤੇਰੇ ਗਲੋਂ ਲਹਿੰਦਾ ਨਹੀਂ। ਕਹਿੰਦਾ ਲੈ ਅੱਜ ਛੱਡਿਆ। ਤੇ ਕਈ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਨਸ਼ਾ ਕਰਦਿਆਂ ਇਦਾਂ ਨਸ਼ਾ ਕਰ ਰਹੇ ਸੀ, ਪੀ ਰਹੇ ਸੀ, ਪੀਂਦਿਆਂ ਕਹਿਤਾ, 40 ਸਾਲ ਹੋ ਗਏ, 30 ਸਾਲ ਹੋ ਗਏ, 20 ਸਾਲ ਹੋ ਗਿਆ, ਬੰਦਾ ਪਰਤ ਕੇ ਨਸ਼ੇ ਵਾਲੇ ਬੰਨੇ ਗਿਆ ਹੀ ਨਹੀਂ। ਕਿਉਂ? ਕਿਉਂਕਿ ਇੱਥੇ ਦਮਾਮਾ ਵੱਜ ਗਿਆ। ਹੋਣਗੇ ਕਈ ਬੰਦੇ ਤੁਹਾਡੇ 'ਚ ਕੋਈ ਨਾ ਕੋਈ ਇੱਕ ਅੱਧਾ ਸੂਰਮਾ ਬੈਠਾ ਹੋਊਗਾ, ਕਈ ਘਰਾਂ 'ਚ ਬੈਠੇ ਸੁਣਦੇ ਹੋਣੇ ਆ।
ਇਹ ਮਨ ਇਦਾਂ ਦਾ, ਕਿਸੇ ਡਾਕਟਰ ਕੋਲ ਦਵਾਈ ਨਹੀਂ ਲਈ, ਕਿਸੇ ਕੋਲ ਹੈਲਪ ਨਹੀਂ ਲਈ, ਬਸ ਵੱਡੇ ਤੋਂ ਵੱਡੇ ਨਸ਼ੇੜੀ ਵੀ, ਇੱਕ ਮੈਂ ਬੇਨਤੀ ਕਰਾਂ, ਆਹ ਜਿਹੜੇ ਨਸ਼ੇ ਵੀ ਕਰਦੇ ਨੇ ਨੌਜਵਾਨ, ਜਿੱਦਣ ਤਹੱਈਆ ਕਰ ਲੈਣ ਨਾ ਮੈਂ ਗਲੋਂ ਲਾਹੁਣਾ ਕਲੰਕ, ਤੇ ਕਿਸੇ ਮੈਡੀਸਨ ਦੀ ਲੋੜ ਨਹੀਂ। ਬੰਦੇ 'ਚ ਹੀ ਇੰਨੀ ਵੱਡੀ ਪਾਵਰ ਹੈ, ਤੁਸੀਂ ਆਪਣੇ ਆਪ ਨੂੰ ਆਪੇ ਠੀਕ ਕਰਕੇ ਇਸ ਕੋਹੜ ਨੂੰ ਆਪਣੇ ਗਲੋਂ ਲਾਹ ਸਕਦੇ ਹੋ। ਪਰ ਤੁਹਾਨੂੰ ਆਪਣੇ ਅੰਦਰ ਮਜ਼ਬੂਤੀ ਲਿਆਉਣੀ ਪੈਣੀ ਵੀ ਮੈਨੂੰ ਇਹਦੀ ਲੋੜ ਨਹੀਂ। ਕਿਸੇ ਵੀ ਚੀਜ਼ ਦੇ ਗੁਲਾਮ ਨਾ ਬਣੋ। ਚਾਹ ਦਾ ਗੁਲਾਮ ਵੀ ਬੰਦੇ ਨੂੰ ਨਹੀਂ ਬਣਨਾ ਚਾਹੀਦਾ। ਪੁਰਾਣੇ ਬਜ਼ੁਰਗ ਆਪਣੇ ਸਾਡੇ ਕੋਲ ਨਾ ਉੱਥੇ ਜਦੋਂ ਅਸੀਂ ਕਿਸਾਨੀ ਅੰਦੋਲਨ ਸੀ ਨਾ ਉੱਥੇ ਲੁਧਿਆਣੇ ਦਿੱਲੀ ਦੇ ਬਾਰਡਰ ਤੇ, ਤੇ ਉੱਥੇ ਸਾਡੇ ਕੋਲ ਇੱਕ ਬਜ਼ੁਰਗ ਆਇਆ, ਰੰਗ ਬਜ਼ੁਰਗ ਦਾ ਲਾਲ। ਪੁੱਛਿਆ, ਬਾਪੂ ਉਮਰ ਕਿੰਨੀ ਆ? ਉਹ ਕਹਿੰਦਾ, ਪੁੱਤਰ ਮੇਰੀ ਉਮਰ 82 ਸਾਲ ਹੈ। ਬਾਪੂ ਜੀ ਖੁਰਾਕ ਕੀ ਤੁਹਾਡੀ? ਬੰਦਾ ਰਾਜ ਪੁੱਛਦਾ ਹੀ ਆ ਜਦੋਂ ਇੰਨੀ ਉਮਰ ਹੋਵੇ ਤੇ ਰੰਗ ਫੇਰ ਵੀ ਦਗਦਾ ਕਰਦਾ ਹੋਵੇ। ਆਂਦਾ, ਪੁੱਤਰ ਮੈਂ ਪ੍ਰਸ਼ਾਦਾ ਨਹੀਂ ਛਕਦਾ। ਅਸੀਂ ਕਿਹਾ ਵੀ ਕਮਾਲ ਹੈ, ਜੇ ਪ੍ਰਸ਼ਾਦਾ ਨਹੀਂ, ਕੀ ਛਕਦੇ ਹੋ? ਕਹਿੰਦੇ, ਸੁੱਖ ਨਾਲ ਮੱਝਾਂ ਗਾਵਾਂ ਵਾਧੂ ਆ ਘਰ 'ਚ, ਤੇ ਮੈਂ ਦਹੀਂ ਦਾ ਕੌਲਾ ਸਵੇਰੇ 6 ਵਜੇ ਉੱਠ ਕੇ, ਜਦੋਂ ਮੈਂ ਉੱਠਦਾ ਤੜਕੇ 4 ਵਜੇ ਆ, ਤੇ 6 ਵਜੇ ਮੈਂ ਦਹੀਂ ਦਾ ਕੌਲਾ ਇੱਕ ਪੂਰਾ ਭਰ ਕੇ ਪੀਨਾ ਵਾਂ। ਮੈਂ ਕਿਹਾ ਜੀ ਕਿੰਨਾ? ਆਂਦਾ, ਅੱਧਾ ਕਿਲੋ ਦਹੀਂ ਹੁੰਦਾ, ਕੌਲਾ ਇੱਕ ਮੇਰਾ ਪੂਰਾ ਹੁੰਦਾ, ਉੱਤੇ ਹੱਥ ਫਿਰਨਾ ਚਾਹੀਦਾ ਕੌਲੇ ਉੱਤੇ ਪੂਰਾ, ਵੀ ਮਾਸਾ ਵੀ ਕੰਢਾ ਨੀਵਾਂ ਨਹੀਂ ਚਾਹੀਦਾ। ਅਸੀਂ ਕਿਹਾ ਉਸ ਤੋਂ ਬਾਅਦ? ਕਹਿੰਦੇ ਉਸ ਤੋਂ ਬਾਅਦ ਮੈਂ ਬਾਕੀ ਕੰਮ ਕਾਰ ਕਰਦਾ ਆਪਣੇ ਮਾੜੇ ਮੋਟੇ ਬੱਚਿਆਂ ਨਾਲ, ਦੁਪਹਿਰੇ 12 ਵਜੇ ਫੇਰ ਪੀਨਾ ਦਹੀਂ ਮੈਂ, 6 ਘੰਟਿਆਂ ਬਾਅਦ ਸ਼ਾਮੀ 6 ਵਜੇ ਫੇਰ ਪੀਨਾ। ਤੇ ਅਸੀਂ ਹੱਸ ਪਏ। ਅਸੀਂ ਕਿਹਾ ਬਾਪੂ ਜੀ ਰਿਸ਼ਤੇਦਾਰਾਂ ਕੋਲ ਵੀ ਜਾਂਦੇ ਹੋ? ਕਹਿੰਦੇ ਜਿਨ੍ਹਾਂ ਕੋਲ 1.5 ਕਿਲੋ ਦਹੀਂ ਆਪਣੇ ਘਰ ਤੋਂ ਵੱਧ ਹੋਊਗਾ ਉਹ sidhu ਮੈਨੂੰ। ਬੋਲੋ ਜੀ। ਤੇ ਸਾਡੇ ਕਈ ਬੰਦਾ ਕਰਦੇ ਆ, ਦੁੱਧ ਵੇਚ ਆਉਂਦੇ ਆ ਤੇ ਸ਼ਰਾਬ ਦੀ ਬੋਤਲ, ਜਿਵੇਂ ਭਾਈ ਗੁਰਦਾਸ ਨੇ ਲਿਖਿਆ, ਗੁੱਜਰ ਗੋ ਰਸ ਵੇਚ ਕੇ, ਗੋ ਕਹਿੰਦੇ ਗਾਂ ਨੂੰ, ਰਸ ਕਹਿੰਦੇ ਦੁੱਧ ਨੂੰ, ਗੁੱਜਰ ਗੋ ਰਸ ਵੇਚ ਕੇ ਖਲ ਸੂੜੀ ਆਣੇ। ਗੁੱਜਰ ਦੁੱਧ ਵੇਚ ਕੇ ਤੇ ਖਲ ਲੈ ਆਉਂਦਾ। ਗੁੱਜਰ ਤੇ ਚੰਗਾ ਨਾ, ਉਹ ਖਲ ਤਾਂ ਲਿਆਉਂਦਾ ਵੀ ਦੁੱਧ ਹੋਰ ਦੇਵੇ, ਉਹ ਤੇ ਫੇਰ ਵੀ ਚੰਗਾ। ਤੇ ਕਈ ਸਾਡੇ ਦੁੱਧ ਵੇਚ ਕੇ, ਮਤਲਬ ਮੰਨ ਲਓ ਘਰ ਵਾਲੀ ਨੇ ਘਰ ਵਾਲੇ ਨੂੰ ਡੋਲਣੀ 'ਚ ਪਾ ਕੇ ਦੇਤਾ।